ਸੁਣੋ ਵੀਰ ਨੂੰ ਧਿਆਨ ਲਗਾ ਕੇ, ਬਿਗਲ ਚੋਣਾਂ ਦਾ ਵਜ ਗਿਆ। ਹਰ ਇੱਕ ਨੇ ਹੈ ਜ਼ੋਰ ਲਗਾਉਣਾ, ਚੋਣ ਅਖਾੜਾ ਭਖ ਗਿਆ। ਸੁਣੋ ਵੀਰ ਨੂੰ ਧਿਆਨ ਲਗਾ ਕੇ, ਬਿਗਲ ਚੋਣਾਂ ਦਾ ਵਜ ਗਿਆ। ਹਰ ਇੱਕ ਨੇ ਹੈ ਜ਼ੋਰ ਲਗਾਉਣਾ, ਚੋਣ ਅਖਾੜਾ ਭਖ ਗਿਆ। ਹੁਣ ਆਉਣਗੇ ਯਾਦ ਇਹਨਾਂ ਦੇ, ਹੁਣ ਆਉਣਗੇ ਯਾਦ ਇਹਨਾਂ ਦੇ ਫੁੱਫੜ ਮਾਮੇ ਸਾਰੇ ਜੀ। ਹਰ ਇੱਕ ਨੇ ਹੈ, ਹਰ ਇੱਕ ਦੇ ਹੈ ਯਾਦ ਕਰਾ ਦਿਓ ਜੋ ਜੋ ਜ਼ੁਲਮ ਗੁਜ਼ਾਰੇ ਜੀ। ਹਰ ਇੱਕ ਦੇ ਹੈ ਯਾਦ ਕਰਾ ਦਿਓ ਜੋ ਜੋ ਜ਼ੁਲਮ ਗੁਜ਼ਾਰੇ ਜੀ। ਪਹਿਲੇ ਬੰਦੀ ਸਿੰਘਾਂ ਕੀ ਛੱਡਣੇ, ਪਹਿਲੇ ਬੰਦੀ ਸਿੰਘ ਕੀ ਛੱਡਣੇ, ਬੰਦੀ ਹੋਰ ਬਣਾ ਦਿੱਤੇ। ਬਿਨਾਂ ਕਸੂਰੋਂ ਐਨ ਐਸ ਲਾ ਕੇ ਜੇਲ੍ਹਾਂ ਵਿੱਚ ਪੁਜਾ ਦਿੱਤੇ। ਪਹਿਲੇ ਬੰਦੀ ਕੀ ਸਿੰਘ ਛੱਡਣੇ, ਬੰਦੀ ਹੋਰ ਬਣਾ ਦਿੱਤੇ। ਬਿਨਾਂ ਕਸੂਰੋਂ ਐਨ ਐਸ ਲਾ ਕੇ ਜੇਲ੍ਹਾਂ ਵਿੱਚ ਪੁਜਾ ਦਿੱਤੇ। ਦਿੱਲੀ ਦੇ ਨਾਲ ਪਾ ਕੇ ਯਾਰੀਆਂ, ਹੋ ਦਿੱਲੀ ਦੇ ਨਾਲ ਪਾ ਕੇ ਯਾਰੀਆਂ, ਲੁੱਟਣ ਇਹ ਨਜ਼ਾਰੇ ਜੀ। ਹਰ ਇੱਕ ਦੇ ਯਾਦ ਕਰਾ ਦਿਓ ਜੋ ਜੋ ਜ਼ੁਲਮ ਗੁਜ਼ਾਰੇ ਜੀ। ਹਰ ਇੱਕ ਦੇ ਯਾਦ ਕਰਾ ਦਿਓ। ਧਰਮ ਦੇ ਬਾਣੇ ਪਾ ਕੇ ਜਿਹੜੇ ਕਰਦੇ ਨਿਤ ਕੁਰੀਤੀਆਂ ਨੇ, ਹੋ ਲਾਲਚ ਦੇ ਵਸ ਪੈ ਕੇ ਭੁੱਲ ਨਾ ਜਾਇਓ ਜੋ ਹੱਡ ਬੀਤੀਆਂ ਨੇ।
ਹੋ ਧਰਮ ਦੇ ਬਾਣੇ ਪਾ ਕੇ ਜਿਹੜੇ ਕਰਦੇ ਨਿੱਤ ਕਰੀਤੀਆਂ ਨੇ, ਲਾਲਚ ਦੇ ਵਸ ਪੈ ਕੇ ਭੁੱਲ ਨਾ ਜਾਇਓ ਜੋ ਅੱਡ ਬੀਤੀਆਂ ਨੇ। ਹੁਣ ਵੇਲਾ ਹੈ ਹੱਥ ਤੁਹਾਡੇ, ਹੁਣ ਵੇਲਾ ਹੈ ਹੱਥ ਤੁਹਾਡੇ ਹਿਸਾਬ ਕਰਨ ਦਾ ਸਾਰੇ ਜੀ। ਹਰ ਇੱਕ ਦੇ ਹੈ ਯਾਦ ਕਰਾ ਦਿਓ ਜੋ ਜੋ ਜ਼ੁਲਮ ਗੁਜ਼ਾਰੇ ਜੀ। ਹਰ ਇੱਕ ਦੇ ਹੈ ਯਾਦ ਕਰਾ ਦਿਓ। ਪੰਜਾਬ ਵਿਰੋਧੀ ਆਗੂ ਜਿਹੜੇ ਸਭ ਨੂੰ ਖੂੰਜੇ ਲਾ ਦੇਵੋ। ਹੁਣ ਨਾ ਰਹਿਣ ਜ਼ਮੀਰਾਂ ਸੁੱਤੀਆਂ, ਆਪਣੇ ਫਰਜ਼ ਨਿਭਾ ਦੇਵੋ। ਪੰਜਾਬ ਵਿਰੋਧੀ ਆਗੂ ਜਿਹੜੇ ਸਭ ਨੂੰ ਖੂੰਜੇ ਲਾ ਦੇਵੋ। ਹੁਣ ਨਾ ਰਹਿਣ ਜ਼ਮੀਰਾਂ ਸੁੱਤੀਆਂ, ਆਪਣੇ ਫਰਜ਼ ਨਿਭਾ ਦੇਵੋ। ਜਾਗ ਪਈ ਹੈ ਪਰਜਾ ਸਾਰੀ, ਹੋ ਜਾਗ ਪਈ ਹੈ ਪਰਜਾ ਸਾਰੀ, ਚੱਲਣ ਦਿਓ ਨਾ ਲਾਰੇ ਜੀ। ਹਰ ਇੱਕ ਦੇ ਗਏ ਯਾਦ ਕਰਾ ਦਿਓ ਜੋ ਜੋ ਜ਼ੁਲਮ ਗੁਜ਼ਾਰੇ ਜੀ। ਹਰ ਇੱਕ ਦੇ ਗਏ ਯਾਦ ਕਰਾ ਦਿਓ ਜੋ ਜੋ ਜ਼ੁਲਮ ਗੁਜ਼ਾਰੇ ਜੀ। ਖੜੇ ਜੁਝਾਰੂ ਅਣਖੀ ਜਿਹੜੇ ਹੱਕਦਾਰ ਉਹ ਵੋਟਾਂ ਦੇ, ਨਾਲ ਜ਼ੁਲਮ ਦੇ ਮੱਥਾ ਲਾ ਕੇ ਮਸਲੇ ਚੁੱਕਣ ਲੋਕਾਂ ਦੇ। ਖੜੇ ਜੁਝਾਰੂ ਅਣਖੀ ਜਿਹੜੇ ਹੱਕਦਾਰ ਉਹ ਵੋਟਾਂ ਦੇ, ਨਾਲ ਜ਼ੁਲਮ ਦੇ ਮੱਥਾ ਲਾ ਕੇ ਮਸਲੇ ਚੁੱਕਣ ਲੋਕਾਂ ਦੇ। ਜਰਨੈਲ ਝੁੰਗੀਆਂ ਹੱਕ ਸੱਚ ਲਈ, ਜਰਨੈਲ ਝੁੰਗੀਆਂ ਹੱਕ ਸੱਚ ਲਈ ਪਹਿਰਾ ਦਈਏ ਸਾਰੇ ਜੀ। ਵੇਖਿਓ ਭੁੱਲ ਨਾ ਜਾਇਓ ਵੀਰੋ, ਜੋ ਜੋ ਜ਼ੁਲਮ ਗੁਜ਼ਾਰੇ ਜੀ। ਵੇਖਿਓ ਭੁੱਲ ਨਾ ਜਾਇਓ ਵੀਰੋ, ਜੋ ਜੋ ਜ਼ੁਲਮ ਗੁਜ਼ਾਰੇ ਜੀ।